Audio Jungle. Audio Jungle. Audio Jungle.
ਵਾਤਾਵਰਣ ਦੀ ਸੰਭਾਲ ਦਾ ਸੁਨੇਹਾ ਦਿੰਦੇ ਹੋਏ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਰਜਿਸਟਰ ਵੱਲੋਂ ਸੁਸਾਇਟੀ ਦੇ ਪ੍ਰਧਾਨ ਰਮਨ ਨਹਿਰਾ ਦੀ ਅਗਵਾਈ ਹੇਠ ਸਥਾਨਕ ਗੁਰੂ ਨਾਨਕ ਕਾਲਜ ਵਿਖੇ ਕਾਲਜ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੂਟੇ ਲਗਾਏ ਗਏ। ਇਸ ਦੌਰਾਨ ਆਯੋਜਿਤ ਸਮਾਗਮ ਦੌਰਾਨ ਏਡੀਸੀ ਕਮ ਨਗਰ ਨਿਗਮ ਕਮਿਸ਼ਨਰ ਅਨੁਪਮ ਕਲੇਰ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ। ਉਨ੍ਹਾਂ ਬੂਟੇ ਲਗਾਉਣ ਦੀ ਮੁਹਿੰਮ ਦੀ ਆਰੰਭਤਾ ਕਰਵਾਈ। ਉਨ੍ਹਾਂ ਨੇ ਕਿਹਾ, ਰੁੱਖਾਂ ਤੋਂ ਸਾਨੂੰ ਸ਼ੁੱਧ ਹਵਾ ਹੀ ਨਹੀਂ ਮਿਲਦੀ, ਸਗੋਂ ਪੌਸ਼ਟਿਕ ਫਲ ਅਤੇ ਜੜ੍ਹੀਆਂ ਬੂਟੀਆਂ ਵੀ ਮਿਲਦੀਆਂ ਹਨ। ਧਰਤੀ ਦਾ ਤਾਪਮਾਨ ਲਗਾਤਾਰ ਵਧ ਰਿਹਾ ਹੈ। ਗਲੇਸ਼ੀਅਰ ਪਿਘਲ ਰਹੇ ਹਨ ਅਤੇ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਆਮ ਹਨ। ਅੱਤ ਦੀ ਗਰਮੀ, ਬਰਸਾਤ ਅਤੇ ਠੰਡ ਵੀ ਰੁੱਖਾਂ ਦੀ ਲਗਾਤਾਰ ਘਟ ਰਹੀ ਗਿਣਤੀ ਦੇ ਕਾਰਨ ਹਨ। ਇਸ ਲਈ ਹਰ ਵਿਅਕਤੀ ਨੂੰ ਰੁੱਖ ਲਗਾਉਣਾ ਆਪਣਾ ਫਰਜ਼ ਸਮਝਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਸੁਸਾਇਟੀ ਦੇ ਪ੍ਰਧਾਨ ਰਮਨ ਨਹਿਰਾ, ਪ੍ਰਿੰਸੀਪਲ ਗੁਰਦੇਵ ਸਿੰਘ ਅਤੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਤਿੰਦਰ ਸਿੰਘ ਪਲਾਹੀ ਵੱਲੋਂ ਮੁੱਖ ਮਹਿਮਾਨ ਦਾ ਗੁਲਦਸਤਾ ਭੇਂਟ ਕਰਕੇ ਸਵਾਗਤ ਕੀਤਾ ਗਿਆ। ਰਮਨ ਨਹਿਰਾ ਨੇ ਦੱਸਿਆ ਕਿ ਉਹਨਾਂ ਦੀ ਸੁਸਾਇਟੀ ਹਰ ਸਾਲ ਬਰਸਾਤ ਦੇ ਮੌਸਮ ਦੌਰਾਨ ਰੁੱਖ ਲਗਾਉਂਦੀ ਹੈ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਰਣਵੀਰ ਦੁੱਗਲ, ਮਹਿੰਦਰ ਸੇਠੀ ਸੈਕਟਰੀ, ਰਾਜੀਵ ਓਰੀ, ਪਰਮਿੰਦਰ ਸਿੰਘ ਪੰਮੀ, ਅਮਰਜੀਤ ਸਿੰਘ ਬਸੂਟਾ, ਮੋਹਨ ਸਿੰਘ ਸਾਈ, ਐਸਸੀ ਅਮਰਜੀਤ ਸਿੰਘ, ਐਸਸੀ ਮਹਿੰਦਰ ਸਿੰਘ ਸਮੇਤ ਸਮੂਹ ਸੁਸਾਇਟੀ ਮੈਂਬਰ, ਕਾਲਜ ਸਟਾਫ ਅਤੇ ਹੋਰ ਪਤਵੰਤੇ ਹਾਜ਼ਰ ਸਨ।
ਜਿਸ ਤਰ੍ਹਾਂ ਕਿ ਪ੍ਰਸ਼ਾਸਨ ਵੀ ਲੱਗਾ ਹੈ ਔਰ ਸਾਰੇ ਮੈਡਮ ਏਡੀਸੀ ਨੇ ਵੀ ਮੀਟਿੰਗਾਂ ਕੀਤੀਆਂ ਕਿ ਵਾਤਾਵਰਨ ਇੰਨਾ ਖਰਾਬ ਹੋਇਆ ਹੈ ਔਰ ਬੂਟੇ ਲਗਾਓ। ਸੋ ਉਸੇ ਲੜੀ ਦੇ ਵਿੱਚ ਅਸੀਂ ਅੱਜ ਦਸਵਾਂ ਪ੍ਰੋਜੈਕਟ ਇੱਥੇ ਕੀਤਾ ਹੈ ਗੁਰੂ ਨਾਨਕ ਕਾਲਜ ਦੇ ਵਿੱਚ। ਅਸੀਂ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਵੱਲੋਂ ਔਰ ਗੁਰੂ ਨਾਨਕ ਕਾਲਜ ਨੇ ਰਲ ਕੇ ਇੱਕ ਕਾਰਿਆ ਕੀਤਾ ਆ। ਅਸੀਂ ਅੱਜ ਮੈਡਮ ਦੇ ਹੱਥੋਂ, ਏਡੀਸੀ ਮੈਡਮ ਅਨੁਪਮ ਕਲੇਰ ਦੇ ਹੱਥੋਂ ਦਸ ਬਾਰਾਂ ਬੂਟੇ ਲਗਾਏ ਆ। ਬੂਟੇ ਬਹੁਤ ਆ, ਬਾਕੀ ਬੱਚੇ ਲਗਾ ਰਹੇ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਤੁਹਾਡਾ ਘਰ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੁੰਦਾ ਆ, ਤੁਹਾਡਾ ਬਰਥਡੇ ਆ, ਮੈਰਿਜ ਐਨਵਰਸਰੀ ਆ ਜਾਂ ਬੱਚਿਆਂ ਦਾ ਬਰਥਡੇ ਆ, ਤੁਸੀਂ ਇੱਕ ਬੂਟਾ ਜ਼ਰੂਰ ਲਗਾਓ। ਬੂਟੇ ਆਪਾਂ ਓਨੇ ਲਾਣੇ ਆ ਜਿਹਨਾਂ ਨੂੰ ਆਪਾਂ ਬਚਾ ਸਕੀਏ। ਸੋ ਸਾਰਿਆਂ ਨੂੰ ਅਪੀਲ ਆ ਕਿ ਇੰਨਾ ਟੈਂਪਰੇਚਰ ਜਾ ਰਿਹਾ, ਬਾਰ-ਬਾਰ ਅਪੀਲ ਕਰਦੇ ਆ ਕਿ ਬੂ- ਬੂਟੇ ਲਗਾਓ ਤਾਂ ਕਿ ਟੈਂਪਰੇਚਰ ਜਿਹੜਾ ਆਕਸੀਜਨ ਵਧੇ ਔਰ ਵਾਤਾਵਰਨ ਸ਼ੁੱਧ ਹੋਵੇ। ਓਕੇ।
ਦੇ ਬੂਟਿਆਂ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਨਾਨਕ ਕਾਲਜ ਫਗਵਾੜਾ ਦੇ ਵਿਹੜੇ ਦੇ ਵਿੱਚ ਏਡੀਸੀ ਮੈਡਮ ਨੇ ਆ ਕੇ ਪਲਾਂਟੇਸ਼ਨ ਦੀ ਸ਼ੁਰੂਆਤ ਕੀਤੀ ਹੈ, ਬੂਟੇ ਲਗਾਏ ਜਾ ਰਹੇ ਨੇ। ਔਰ ਮੈਂ ਬਚਪਨ ਤੋਂ ਹੀ ਸਰ ਜਗਤ ਸਿੰਘ ਪਲਾਹੀ, ਜਿਨ੍ਹਾਂ ਨੂੰ ਦੋ ਵਾਰੀ ਸਟੇਟ ਅਵਾਰਡ ਮਿਲਿਆ ਹੈ ਐਜ ਸੋਸ਼ਲ ਵਰਕਰ, ਉਹਨਾਂ ਦੇ ਨਾਲ ਕੰਮ ਕੀਤਾ ਹੈ। ਉਹਨਾਂ ਨੇ ਪਿੰਡ ਦੇ ਵਿੱਚ ਇੱਕ ਨਰਸਰੀ ਰੱਖੀ ਹੋਈ ਸੀ ਤੇ ਉਹਨਾਂ ਨੇ ਪਹਿਲਾਂ ਤੋਂ ਹੀ ਇਸੇ ਦੀ ਪਲਾਂਟੇਸ਼ਨ ਸਕੂਲਾਂ ਕਾਲਜਾਂ ਦੇ ਵਿੱਚ ਕਰਾਉਂਦੇ ਰਹੇ। ਔਰ ਅੱਜ ਵੀ ਮੈਨੂੰ ਮਾਣ ਹੈ ਕਿ ਸਰ ਜਗਤ ਸਿੰਘ ਪਲਾਹੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਜਿੱਥੇ ਸਾਡੀ ਸੰਸਥਾ ਬੁਲੰਦੀਆਂ ਨੂੰ ਛੂਹ ਰਹੀ, ਐਜੂਕੇਸ਼ਨ ਦੇ ਪੱਖ ਤੋਂ ਵੀ ਅਸੀਂ ਮੋਹਰੀ ਹਾਂ, ਉੱਥੇ ਅਸੀਂ ਫੁੱਟਬਾਲ ਦਾ ਕਲੱਬ ਵੀ ਚਲਾ ਰਹੇ ਹਾਂ ਔਰ ਵਾਤਾਵਰਨ ਦੇ ਸੰਭਾਲ ਦੇ ਲਈ ਵੀ ਅਸੀਂ ਕਦੀ ਅਵੇਸਲੇ ਨਹੀਂ ਹੋਏ। ਔਰ ਮੈਂ ਅ, ਸਮਾਜ ਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਆਪਾਂ ਆਪਣੇ ਵਾਤਾਵਰਨ ਨੂੰ ਸੰਭਾਲੀਏ, ਇਸ ਕਾਦਰ ਦੀ ਕੁਦਰਤ ਨੂੰ ਸੰਭਾਲ ਕੇ ਆਪਾਂ ਯਤਨ ਕਰੀਏ ਕਿ ਸਾਫ਼ ਸੁਥਰਾ ਵਾਤਾਵਰਨ ਆਉਣ ਵਾਲੀ ਜਨਰੇਸ਼ਨ ਨੂੰ ਦੇ ਕੇ ਜਾ ਸਕੀਏ। ਬਹੁਤ ਬਹੁਤ ਧੰਨਵਾਦ ਮੈਡਮ ਦਾ, ਸਾਰੇ ਆਏ ਪਤਵੰਤੇ ਸੱਜਣਾ ਦਾ ਕਿ ਉਹ ਸਮੇਂ ਸਿਰ ਪੁੱਜ ਕੇ ਸਾਡੇ ਇਸ ਕਾਰਜ ਵਿੱਚ ਸਾਡੇ ਨਾਲ ਸਹਾਈ ਸਿੱਧ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਹਦੇ ਵਿੱਚ ਇੱਕ ਖਾਸ ਜਿਹੜਾ ਯੋਗਦਾਨ ਹੈ ਅ, ਨਹਿਰਾ ਸਾਹਿਬ ਜੀ ਦਾ ਹੈ, ਜਿਹੜੇ ਕਿ ਪਲਾਂਟੇਸ਼ਨ ਦਾ ਹੁਣ ਪਲਾਂਟ ਲਗਵਾ ਵੀ ਦਿੱਤੇ ਹੈ ਔਰ ਇਹਦੀ ਨਿਗਰਾਨੀ ਵੀ ਕਰਨਗੇ। ਤੇ ਜਿਵੇਂ ਸਾਡਾ ਐਨਵਾਇਰਮੈਂਟ ਜਿਹੜਾ ਹੈਗਾ ਆ, ਵਾਤਾਵਰਣ ਸਾਡਾ, ਕਾਫੀ ਚੇਂਜਸ ਆ ਰਹੀਆਂ ਹੈ ਔਰ ਇਸ ਪਲਾਂਟੇਸ਼ਨ ਦੇ ਨਾਲ ਬਹੁਤ ਜ਼ਿਆਦਾ ਇਫੈਕਟਿਵਲੀ ਇਹਦੇ 'ਚ ਸੁਧਾਰ ਹੋਏਗਾ। ਮੈਂ ਉਮੀਦ ਕਰਦੀ ਹਾਂ ਕਿ ਕਾਲਜ ਇਹੋ ਜਿਹੇ ਉਪਰਾਲੇ ਹੋਰ ਕਰਦਾ ਰਹੇਗਾ।